Babushahi times ਸਭ ਦਾ ਸਵਾਗਤ ਹੈ। ਜਾਂਦੇ ਜਾਂਦੇ ਰਸਤੇ 'ਚ ਹੀ ਲਾਈਵ ਹੋ ਰਿਹਾ, ਕਿਉਂਕਿ ਖਬਰ ਹੀ ਇਹੋ ਜਿਹੀ ਸੀ, ਖਬਰ ਇਹੋ ਜਿਹੀ ਖੁਸ਼ਖਬਰੀ ਹੈਗੀ, ਸਾਂਝੀ ਕਰਨੀ ਜ਼ਰੂਰੀ ਸੀ। ਵੈਸੇ ਅਸੀਂ ਪੋਸਟ ਵੀ ਕਰਤੀ ਹੈ ਕਿ Canada 'ਚ ਫੇਰ ਪੰਜਾਬੀਆਂ ਦੀ ਬੱਲੇ ਬੱਲੇ ਹੋਈ ਹੈ। Canada ਦੇ ਵਿੱਚ ਫੇਰ ਪੰਜਾਬੀਆਂ ਦੀ ਬੱਲੇ ਬੱਲੇ ਹੋਈ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ, Canada ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੀ ਨਵੀਂ NDP ਸਰਕਾਰ ਦੇ ਵਿੱਚ 4 ਮੰਤਰੀ ਬਣੇ ਨੇ, 4 ਮੰਤਰੀ ਸ਼ਾਮਲ ਕੀਤੇ ਗਏ ਨੇ ਤੇ 4 ਹੀ ਪੰਜਾਬੀ ਬੀਬੀਆਂ ਜਿਹੜੀਆਂ ਕੁੜੀਆਂ ਨੇ, ਆਪਣੀਆਂ ਲੇਡੀਜ਼ ਨੇ, ਪੰਜਾਬਣਾਂ, ਉਹਨਾਂ ਨੂੰ ਪਾਰਲੀਮੈਂਟਰੀ ਸੈਕਟਰੀ ਬਣਾਇਆ ਗਿਆ। Canada ਦੇ ਵਿੱਚ ਪਿਛਲੇ ਦਿਨਾਂ 'ਚ ਚੋਣ ਹੋਈ ਸੀ ਬ੍ਰਿਟਿਸ਼ ਕੋਲੰਬੀਆ ਦੀ, ਉਹ 'ਚੋਂ NDP ਜਿੱਤੀ ਸੀ। NDP ਦੀ ਡੇਵਿਡ ਐਬੀ ਦੀ ਅਗਵਾਈ ਹੇਠਲੀ ਸਰਕਾਰ ਬਣੀ ਹੈ Canada ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਵਿਕਟੋਰੀਆ ਉਹਨਾਂ ਦੀ ਕੈਪੀਟਲ ਹੈ। ਕੱਲ੍ਹ ਉਹਨੇ ਸਹੁੰ ਚੁੱਕੀ ਹੈ ਤੇ ਉਹਦੇ ਵਿੱਚ 4 ਪੰਜਾਬੀ ਮੰਤਰੀ, ਜਗਰੂਪ ਬਰਾੜ ਸਣੇ 4 ਪੰਜਾਬੀ ਮੰਤਰੀ ਤੇ 4 ਹੀ ਜਿਹੜੀਆਂ ਪੰਜਾਬਣਾਂ ਉਹ ਬਣੀਆਂ ਨੇ ਪਾਰਲੀਮੈਂਟਰੀ ਸੈਕਟਰੀ। ਪਾਰਲੀਮੈਂਟਰੀ ਸੈਕਟਰੀ 4 ਜਿਹੜੀਆਂ ਪੰਜਾਬਣਾਂ ਬਣੀਆਂ ਨੇ, ਉਹਨਾਂ ਚੋਂ ਇੱਕ ਪਾਕਿਸਤਾਨੀ ਪੰਜਾਬ ਦੀ ਹੈ ਤੇ 3 ਹੈਗੀਆਂ ਭਾਰਤੀ ਪੰਜਾਬ ਨਾਲ ਸੰਬੰਧਿਤ। ਸੋ ਇਹ ਜਿਹੜੀ ਇਹ ਹੈਗੀ ਬਹੁਤ ਵੱਡੀ ਖਬਰ ਹੈ। ਜਿਹੜੇ ਮੰਤਰੀ ਬਣੇ ਨੇ 4 ਜਿਹੜੇ ਆਪਣੇ Canada ਦੀ ਮਿਨਿਸਟਰ ਦੇ ਵਿੱਚ, ਜਿਹੜੀ ਵਜ਼ਾਰਤ ਦੇ ਵਿੱਚ, ਉਹਨਾਂ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਨਿੱਕੀ ਸ਼ਰਮਾ ਜਿਹੜੇ ਕਿ ਅਟਾਰਨੀ ਜਨਰਲ ਦੁਬਾਰਾ ਬਣੇ ਨੇ, ਉਹਨਾਂ ਨੂੰ ਡਿਪਟੀ ਪ੍ਰੀਮੀਅਰ ਬਣਾਇਆ ਗਿਆ। ਡਿਪਟੀ ਪ੍ਰੀਮੀਅਰ ਪਹਿਲੀ ਵਾਰੀ ਕੋਈ ਪੰਜਾਬੀ ਜਿਹੜਾ ਉਹ ਬਣਿਆ। ਡਿਪਟੀ ਪ੍ਰੀਮੀਅਰ ਦਾ ਅਹੁਦਾ ਜਿਹੜਾ ਉਹ ਪਹਿਲੀ ਵਾਰੀ ਕਿਸੇ ਪੰਜਾਬੀ ਨੂੰ ਮਿਲਿਆ ਹੈ। 2001 ਦੇ ਵਿੱਚ ਉੱਜਲ ਦੋਸਾਂਝ ਪ੍ਰੀਮੀਅਰ ਬਣੇ ਸੀ, ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਕੋਈ ਪ੍ਰੀਮੀਅਰ ਨਹੀਂ ਬਣਿਆ ਬ੍ਰਿਟਿਸ਼ ਕੋਲੰਬੀਆ ਦੇ। ਤੇ ਹੁਣ ਨਿੱਕੀ ਸ਼ਰਮਾ ਜਿਹੜੇ ਕਿ ਅਟਾਰਨੀ ਜਨਰਲ ਨੇ, ਉਹਨਾਂ ਨੂੰ ਡਿਪਟੀ ਪ੍ਰੀਮੀਅਰ ਦਾ ਡੈਜ਼ਿਗਨੇਸ਼ਨ ਦਿੱਤਾ ਗਿਆ। ਇਹ ਵੀ ਵੱਡੀ ਵੱਡੀ ਖਬਰ ਹੈ। ਜਿਹੜੇ 3 ਮੰਤਰੀ ਬਣੇ ਨੇ, ਉਹਨਾਂ 'ਚ ਜਗਰੂਪ ਬਰਾੜ, ਰਵੀ ਕਾਹਲੋਂ ਤੇ ਰਵੀ ਪਰਮਾਰ, ਇਹ 4, ਨਿੱਕੀ ਸ਼ਰਮਾ ਸਣੇ 4 ਜਿਹੜੇ ਆ ਉਹ ਮੰਤਰੀ ਬਣੇ ਨੇ। ਉੱਥੋਂ ਦਾ ਜਿਹੜਾ ਅਟਾਰਨੀ ਜਨਰਲ ਹੁੰਦਾ ਉਹ ਹੋਮ ਮਿਨਿਸਟਰ ਹੁੰਦਾ, ਉਹਦੇ ਥੱਲੇ ਪੁਲਿਸ ਵੀ ਹੁੰਦੀ ਆ, ਹੋਰ ਮਹਿਕਮੇ ਵੀ ਉਹਨਾਂ ਕੋਲ ਨੇ। ਸੋ 4 ਵਜ਼ੀਰ ਤੇ 4 ਜਿਹੜੀਆਂ ਆਪਣੀਆਂ ਪਾਰਲੀਮੈਂਟਰੀ ਸੈਕਟਰੀ ਜਿਹੜੀਆਂ ਬਣੀਆਂ ਨੇ ਲੜਕੀਆਂ, ਲੇਡੀਜ਼, ਉਹਨਾਂ ਦੇ ਵਿੱਚ ਹਰਵਿੰਦਰ ਸੰਧੂ, ਜੈਸੀ ਸੁੰਨੜ ਤੇ ਸੁਨੀਤਾ ਧੀਰ, ਇਹ ਤਿੰਨ ਪਾਕਿਸਤਾਨੀ, ਇਹ ਤਿੰਨ ਆਪਣੇ ਭਾਰਤੀ ਪੰਜਾਬ ਤੋਂ ਨੇ ਤੇ ਆਮਨਾ ਸ਼ਾਹ ਇਹ ਪਾਕਿਸਤਾਨੀ ਪੰਜਾਬ ਤੋਂ ਹੈ। ਤੇ ਕਿਸੇ ਪਾਕਿਸਤਾਨ ਦੀ ਕੋਈ ਜਿਹੜੀ ਹੈ ਵੂਮਨ ਪਹਿਲੀ ਵਾਰੀ ਇਸ ਪੋਜੀਸ਼ਨ 'ਚ ਪਹੁੰਚੀ ਹੈ, ਇਸ ਤਰ੍ਹਾਂ ਦੀ ਵਜ਼ਾਰਤ ਸ਼ਾਮਲ ਹੋਈ ਹੈ। ਸੋ ਇਹਨਾਂ ਨੂੰ ਮਹਿਕਮੇ ਵੀ ਅੱਛੇ ਮਿਲੇ ਨੇ। ਜਗਰੂਪ ਬਰਾੜ ਨੂੰ ਮਾਈਨਿੰਗ ਤੇ ਰਿਸੋਰਸਸ ਦਾ ਮਹਿਕਮਾ ਮਿਲਿਆ, ਅਲੱਗ-ਅਲੱਗ ਮਹਿਕਮੇ ਮਿਲੇ ਨੇ ਉਹਨਾਂ ਨੂੰ। ਸੋ ਇਹ ਖਬਰ ਸ਼ੇਅਰ ਕਰਨ ਵਾਲੀ ਸੀ, ਇਸ ਕਰਕੇ ਰਸਤੇ 'ਚ ਮੈਂ ਚੰਡੀਗੜ੍ਹ ਤੋਂ ਪਟਿਆਲੇ ਜਾ ਰਿਹਾ ਸੀ, ਜਾਂਦਾ ਜਾਂਦਾ ਮੈਂ ਸੋਚਿਆ ਵੀ ਸ਼ੇਅਰ ਕਰਦੇ ਹਾਂ। ਵੈਸੇ ਇਹਦੀ ਜਿਹੜਾ ਵੇਰਵਾ ਤੇ ਫੋਟੋਆਂ ਸਮੇਤ ਅਸੀਂ ਪੰਜਾਬੀ, ਹਿੰਦੀ, ਅੰਗਰੇਜ਼ੀ ਤਿੰਨਾਂ ਵੈਬਸਾਈਟਸ ਤੇ ਅਸੀਂ ਪੂਰਾ ਵੇਰਵਾ ਪਾ ਰਹੇ ਹਾਂ, ਉੱਥੋਂ ਤੁਸੀਂ ਪੜ੍ਹ ਸਕਦੇ ਹੋ। ਸੋ ਬੜੀ ਖੁਸ਼ਖਬਰੀ ਹੈ ਪੰਜਾਬੀਆਂ ਲਈ ਕਿ Canada ਦੇ ਵਿੱਚ ਵੈਸੇ ਕਿਤੇ ਆਪਣੀ ਥਾਂ ਬਣਾਈ ਹੈ। ਭਾਵੇਂ ਨਾ ਪੱਕੀ ਖਬਰਾਂ ਵੀ ਬੜੀਆਂ ਆਉਂਦੀਆਂ ਨੇ, ਪਰ ਚੰਗੀਆਂ ਖਬਰਾਂ ਵੀ ਬਹੁਤ ਆਉਂਦੀਆਂ ਨੇ। ਤੇ ਇਹ ਚੰਗੀ ਖਬਰ ਜਿਹੜੀ ਹੈ, ਇਹ ਜਗਰੂਪ ਬਰਾੜ ਜਿਹੜੇ ਕਿ ਸਾਡੇ ਦੋਸਤ ਵੀ ਨੇ, ਮਿੱਤਰ ਵੀ ਨੇ, ਉਹ ਬਠਿੰਡਾ ਜ਼ਿਲ੍ਹੇ ਦੇ ਦਿਉਣ ਪਿੰਡ ਦੇ ਨੂੰ ਸੰਬੰਧ ਰੱਖਦੇ ਨੇ। ਛੇਵੀਂ ਵਾਰ MLA ਬਣੇ ਨੇ, ਛੇ ਵਾਰ MLA ਬਣੇ ਨੇ, ਛੇ ਵਾਰ ਜਿੱਤ ਕੇ ਉਹ MLA ਬਣੇ ਤੇ ਪਿਛਲੀ ਵਾਰ ਸਟੇਟ ਮਿਨਿਸਟਰ ਸੀ, ਇਸ ਵਾਰ ਉਹ ਕੈਬਨਿਟ ਮਿਨਿਸਟਰ ਬਣੇ ਨੇ ਜਗਰੂਪ ਬਰਾੜ, ਜਿਹੜੇ ਕਿ ਬਠਿੰਡਾ ਜ਼ਿਲ੍ਹੇ ਦੇ ਦਿਉਣ ਪਿੰਡ ਦੇ ਜੰਪਲ ਨੇ। ਤੇ ਸੋ ਇਹ ਇੰਨੀ ਜਿਹੜੀ ਜਾਣਕਾਰੀ ਦੇਣ ਲਈ ਮੈਂ ਲਾਈਵ ਹੋਇਆ ਸੀ। ਸੋ ਉਮੀਦ ਕਰਦੇ ਹਾਂ, ਜਿੱਥੇ ਅਸੀਂ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ babushahi ਨੈਟਵਰਕ ਤੋਂ ਆਪਣੇ ਵੱਲੋਂ, ਜਿਹੜੇ ਮੰਤਰੀ ਬਣੇ ਨੇ ਨਵੇਂ ਤੇ ਜਿਹੜੀਆਂ ਪਾਰਲੀਮੈਂਟਰੀ ਸੈਕਟਰੀ ਬਣੀਆਂ ਨੇ, ਤੇ ਉਹਨਾਂ ਨੂੰ ਸ਼ੁਭ ਇੱਛਾਵਾਂ ਵੀ ਭੇਜਦੇ ਹਾਂ ਕਿ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਬਹੁਤ ਅੱਛੀ ਹੋਏਗੀ ਤੇ ਪੰਜਾਬੀਆਂ ਦਾ, ਭਾਰਤੀਆਂ ਦਾ ਹੋਰ ਨਾਂ ਉੱਚਾ ਕਰਨਗੇ ਉਹ NRI ਦੇ ਵਰਲਡ ਦੇ ਵਿੱਚ, ਤੇ ਆਪਣੀ ਆਪਣੀ ਕਾਰਗੁਜ਼ਾਰੀ ਉਹ ਅੱਛੀ ਨਿਭਾਉਣਗੇ। ਉਹਨਾਂ ਸਭ ਨੂੰ ਸ਼ੁਭ ਇੱਛਾਵਾਂ। ਬਹੁਤ ਮਿਹਰਬਾਨੀ।